ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਬੀਜੇਪੀ ਦੇ ਦਫ਼ਤਰਾਂ ਦਾ ਉਦਘਾਟਨ ਹੋ ਰਿਹਾ ਤੇ ਕਿਸਾਨ ਇੱਕ ਪਾਸੇ ਵਿਰੋਧ ਕਰ ਰਹੇ ਨੇ ਤੇ ਦੂਜੇ ਪਾਸੇ ਦੀਆਂ ਤਸਵੀਰਾਂ, ਇੱਕ ਪਾਸੇ ਪਿਛਲੇ ਪਾਸੇ ਦਿਖਾ ਦਈਏ ਤਾਂ ਇੱਕ ਪਾਸੇ ਪੰਜਾਬ ਪੁਲਿਸ ਦੇ ਕਮਾਂਡੋ ਖੜੇ ਹੋਏ ਨੇ ਤੇ ਦੂਜੇ ਪਾਸੇ ਜੋ ਕਿਸਾਨ ਹੈ ਵਿੱਚ ਜਿਹੜਾ ਇੱਕ ਪਾਸੇ ਬੈਰੀਕੇਡ ਕਰਕੇ ਦੂਜੇ ਪਾਸੇ ਕਿਸਾਨਾਂ ਨੂੰ ਰੋਕ ਲਿਆ ਗਿਆ ਤਾਂ ਤੀਜੇ ਪਰਲੇ ਪਾਸੇ ਜਿਹੜੀ ਉਹ ਦਿਖਾਈ ਗਈ ਹੈ ਤਾਂ ਉਹ ਦਫ਼ਤਰ ਦਾ ਉਦਘਾਟਨ ਕਿਵੇਂ ਲਗਾਤਾਰ ਤਸਵੀਰਾਂ ਨੇ ਇਹ ਦੀਆਂ ਨੇ। ਲੋਕ ਸਭਾ ਜਿਹੜਾ ਹਲਕਾ ਉਹ ਬਠਿੰਡਾ ਪੈਂਦਾ ਤਾਂ ਤਮਾਮ ਤਸਵੀਰ।
ਇਹ ਤਸਵੀਰਾਂ ਲੋਕ ਸਭਾ ਹਲਕਾ ਬਠਿੰਡਾ ਤੇ ਜਿਹੜਾ ਹਲਕਾ ਲੰਬੀ ਦੀਆਂ ਨੇ, ਜਿੱਥੇ ਕਿ ਬੀਜੇਪੀ ਦਫ਼ਤਰ ਦੇ ਉਦਘਾਟਨ ਕਰਨ ਲਈ ਪਹੁੰਚੀ ਪਰਮਪਾਲ ਕੌਰ, ਜੋ ਕਿ ਬੀਜੇਪੀ ਤੋਂ ਉਮੀਦਵਾਰ ਨੇ, ਤਾਂ ਤਮਾਮ ਵਿਰੋਧ ਕਰਦੇ ਹੋਏ ਕਿਸਾਨ ਜਥੇਬੰਦੀਆਂ ਲਗਾਤਾਰ ਸਵਾਲ ਪੁੱਛਣਾ ਚਾਹੁੰਦੀਆਂ ਸੀ, ਪਰ ਪ੍ਰਸ਼ਾਸਨ ਅਤੇ ਜੋ ਕਿ ਬੀਜੇਪੀ ਉਮੀਦਵਾਰ ਦੀ ਸਹਿਮਤੀ ਨਾ ਬਣਨ ਦੇ ਖਾਤਰ ਜੋ ਕਿਸਾਨਾਂ ਦਾ ਜਿਹੜਾ ਗੁੱਸਾ ਸੀ ਉਹ ਦਿਨੋਂ ਦਿਨ ਫੁੱਟਦਾ ਨਜ਼ਰ ਆ ਰਿਹਾ। ਤਾਂ ਤਮਾਮ ਤਸਵੀਰਾਂ ਨੇ ਤਾਂ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਹੈ, ਜਿੱਥੇ ਕਿ ਭਗਵੰਤ ਸਿੰਘ ਮਿੱਢਾ ਜਾਂ ਫਿਰ ਬਲਜਿੰਦਰ ਸਿੰਘ ਵੱਲੋਂ ਕਿਹਾ ਗਿਆ ਤੇ ਹਰਭਗਵਾਨ ਜੋ ਕਿ ਲੰਬੀ ਵੱਲੋਂ ਵੀ ਕਿਹਾ ਗਿਆ ਕਿ ਤਮਾਮ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮੁਹਿੰਮ ਵਿੱਢ ਕੇ, ਇਹਨਾਂ ਦਾ ਵਿਰੋਧ ਵਿੱਢ ਕੇ ਅਸੀਂ ਪਿੰਡਾਂ ਦੇ ਵਿੱਚ ਵੀ ਨਹੀਂ ਇਹਨਾਂ ਨੂੰ ਵੜਨ ਦੇਵਾਂਗੇ। ਜਿੱਥੇ ਵੀ ਪਿੰਡਾਂ ਦੇ ਵਿੱਚ ਜਾਣਗੇ ਤਾਂ ਉਹਨਾਂ ਦਾ ਵੱਡੇ ਤੌਰ ਦੇ ਉੱਤੇ ਵਿਰੋਧ ਕੀਤਾ ਜਾਊਗਾ ਅਤੇ ਕਾਲੇ ਝੰਡੇ ਦਿਖਾਏ ਜਾਣਗੇ। ਸਾਡੇ ਨਾਲ ਸਹਿਮਤੀ ਜਾਂ ਫਿਰ ਜਿਹੜੇ ਸਾਡੇ ਸਵਾਲਾਂ ਦੇ ਜਵਾਬ ਸਾਨੂੰ ਇਹਨਾਂ ਨੂੰ ਦੇਣੇ ਪੈਣਗੇ ਅਤੇ ਇਹ ਕੈਮਰਿਆਂ ਤੋਂ ਵੀ ਕਤਰਾਉਂਦੇ ਅਤੇ ਇਹ ਕਹਿੰਦੇ ਨੇ ਅਗਰ ਸਾਡੇ ਨਾਲ ਗੱਲ ਕਰਨੀ ਹੈ ਤਾਂ ਫੋਨ ਪਾਸੇ ਰੱਖ ਕੇ ਆਓ ਤਾਂ ਅਸੀਂ ਗੱਲ ਕਰਾਂਗੇ, ਨਹੀਂ ਤਾਂ ਇਹਨਾਂ ਨਾਲ ਅਸੀਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਤਾਂ ਇਹ ਜਿਹੜਾ ਕਿਸਾਨਾਂ ਦਾ ਗੁੱਸਾ ਦਿਨੋਂ ਦਿਨ ਫੁੱਟਦਾ ਨਜ਼ਰ ਆ ਰਿਹਾ। ਇਹ ਤਸਵੀਰਾਂ ਨੇ ਜਿੱਥੇ ਕਿ ਲੰਬੀ ਬੀਜੇਪੀ ਦੇ ਦਫ਼ਤਰ ਉਦਘਾਟਨ ਦੀਆਂ, ਜਿੱਥੇ ਕਿਸਾਨਾਂ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀ ਖੋਸਾ ਅਤੇ ਸਿੱਧੂਪੁਰ ਵੱਲੋਂ ਲਗਾਤਾਰ ਵਿਰੋਧ ਕੀਤਾ ਗਿਆ। ਤਮਾਮ ਕਿਸਾਨ ਦੀ ਜਿਹੜੀ ਗਿਣਤੀ ਸੀ ਉਹ ਜ਼ਰੂਰ ਘੱਟ ਨਜ਼ਰ ਆ ਰਹੀ ਹੈ, ਪਰ ਉੱਥੇ ਹੀ ਜਿਹੜੇ ਕਿਸਾਨ ਜਥੇਬੰਦੀਆਂ ਦਾ ਵਿਰੋਧ ਹੈ ਤੇ ਇੱਕ ਪਾਸੇ ਪੰਜਾਬ ਪੁਲਿਸ ਦਿਖਾਈ ਜਾ ਰਹੀ ਹੈ ਅਤੇ ਕਮਾਂਡੋ ਦਿਖਾਈ ਜਾ ਰਿਹਾ ਹੈ ਤੇ ਉਹਨਾਂ ਦੇ ਬੈਕ ਸਾਈਡ ਜੋ ਦਫ਼ਤਰ ਦਾ ਉਦਘਾਟਨ ਹੈ ਜੋ ਕੀਤਾ ਗਿਆ ਅਤੇ ਪਰਮਪਾਲ ਕੌਰ ਦੀ ਸਪੀਚ ਦੇ ਵਿੱਚ ਵੀ ਕਿਹਾ ਗਿਆ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਅਤੇ ਲੋਕਾਂ ਵੱਲੋਂ ਜਿਹੜੇ ਕਿ ਆਗੂ ਬਣਾਏ ਹੁੰਦੇ ਆ ਹਲਕਿਆਂ ਦੇ ਜਾਂ ਫਿਰ ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਦਫ਼ਤਰ ਨਾ ਕਰੋ, ਉਹਨਾਂ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਤੁਸੀਂ ਪ੍ਰੋਗਰਾਮ ਨੂੰ ਸ਼ੋਰਟ ਕਰੋ। ਤਾਂ ਉਹਨਾਂ ਵੱਲੋਂ ਗੱਜ ਕੇ ਇਸ ਗੱਲ ਦੇ ਉੱਤੇ ਵੱਡੀ ਟਿੱਪਣੀ ਕੀਤੀ ਗਈ ਕਿ ਅਸੀਂ ਕੋਈ ਚੋਰ ਨਹੀਂ ਹਾਂ, ਅਸੀਂ ਕੋਈ ਕੋਈ ਕ੍ਰਾਈਮ ਨਹੀਂ ਕੀਤਾ ਜਿਹੜਾ ਅਸੀਂ ਪ੍ਰੋਗਰਾਮ ਸ਼ੋਰਟ ਕਰੀਏ ਜਾਂ ਡਰ ਕੇ ਭੱਜੀਏ। ਅਸੀਂ ਤਾਂ ਲੋਕਾਂ ਦੀ ਆਵਾਜ਼ ਲਈ ਲੋਕ ਸਭਾ ਦੇ ਚੋਣਾਂ ਦੇ ਵਿੱਚ ਆਏ ਹਾਂ, ਤਾਂ ਲੋਕ ਸਭਾ ਦੀ ਚੋਣਾਂ ਪੂਰਨ ਤੌਰ 'ਤੇ ਲੜੀਆਂ ਜਾਣਗੀਆਂ। ਤਾਂ ਤਮਾਮ ਜਾਣਕਾਰੀ ਉਹਨਾਂ ਵੱਲੋਂ ਵੱਡੀ ਗੱਲ ਕਹੀ ਜਾ ਰਹੀ ਹੈ। ਲਗਾਤਾਰ ਇਹ ਲਗਾਤਾਰ ਜਿਹੜਾ ਵਿਰੋਧ ਹੈ ਕਿਸਾਨਾਂ ਦਾ ਵੱਧਦਾ ਨਜ਼ਰ ਆ ਰਿਹਾ। ਤਾਂ ਇਹ ਇੱਕ ਇਨਸਾਨ ਜੋ ਤੁਸੀਂ ਫੋਨ ਦੇਖ ਰਹੇ ਹੋ, ਬਲਜਿੰਦਰ ਸਿੰਘ ਨੇ, ਜੋ ਕਿ ਖੋਸਾ ਯੂਨੀਅਨ ਦੇ ਆਗੂ ਨੇ, ਉਹਦੇ ਨਾਲ ਹਰਭਗਵਾਨ ਜੋ ਮਾਈਕ 'ਤੇ ਬੋਲ ਰਹੇ ਨੇ ਤੇ ਉਹਦੇ ਨਾਲ ਜਿਹੜੇ ਫਿਰੋਜ਼ੀ ਪੱਗ ਵਾਲੇ ਨੇ ਉਹ ਭਗਵੰਤ ਸਿੰਘ ਮਿੱਡਾ ਨੇ। ਤਾਂ ਲਗਾਤਾਰ ਜੋ ਖੋਸਾ ਯੂਨੀਅਨ ਤੇ ਸਿੱਧੂਪੁਰ ਜਥੇਬੰਦੀ ਵੱਲੋਂ ਲਗਾਤਾਰ ਵੱਡੀ ਗੱਲ ਕਹੀ ਜਾ ਰਹੀ ਹੈ। ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। You report ਲੰਬੀ। ਤਾਂ ਤਸਵੀਰਾਂ ਸਾਂਝੀਆਂ ਕਰਦੇ ਲੰਬੀ ਦੀਆਂ, ਬਣੇ ਰਹੋ Punjab Haryana live ਨਾਲ।
ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ।